ਅੱਜ ਫੇਰ ਬਈ ਆਪਾਂ ਚੱਲੇ ਆ ਦੋ ਜਣਿਆਂ ਨੂੰ ਦਵਾਈ ਜੀ ਦਵਾਉਣ। ਤੁਹਾਡਾ ਹਾਰਦਿਕ ਸਵਾਗਤ ਕਰਦਾ ਹੈ। ਟੂਰ ਤੇ ਗਏ ਸੀ ਲੱਕੀ ਕਰਾਂ ਮਣੀ ਕਰਨ ਹੈ, ਨਾਲ ਨਿੰਮਾ ਲੰਗੜਾ ਸੀ, ਉਹ ਮਹਾਰਾਜ ਵਾਲੇ ਸੀ। ਉਹ ਦੂਜਾ ਬੰਦਾ ਚੱਕਦਾ ਆਪਣਾ ਥੋੜਾ ਜਿਹਾ ਵੀਡੀਓ ਤੋਂ।
ਨਾ ਕੋਈ।
ਕਰਨ ਨੂੰ ਫੇਰ ਕਿਹਾ ਚਾਹ ਪੀਤੇ ਬਣਾਦਾ ਸੀ, ਜਾਣ ਹੀ ਨਹੀਂ ਦਿੰਦੇ।
ਕਰਨ ਨੂੰ ਸਿਖਾਉਣੇ ਆ ਰੇਹ ਪਾਉਣਾ।
ਕਰਨ ਨੂੰ ਖੇਤੀ ਸਿਖਾਉਣੀ। ਚੱਕ ਲਿਆ ਮਿੱਤਰੋ ਫਿਰ ਰੇ। ਹਾਂਜੀ, ਪਾਪੜ ਜੀ ਨੇ ਬਾਈ ਕੱਟੀ ਲੈਣੀ ਆ ਵੀਰੇ। ਦਰਸ਼ਕੋ, ਜੇ ਹੋਵੇ ਕਿਸੇ ਕੋਲੇ ਦੱਸ ਕਹੀ ਜੀ ਚਾਹੀਦੀ ਆ।
ਹਾਂ, 8 ਮਹੀਨਿਆਂ ਦੀ ਹੋਵੇ, ਸਾਲ ਦੀ।
ਗਏ ਸੀ ਇਹ ਭਾਈ ਤੇ ਥੋੜੇ ਜਿਹੇ ਲੈ ਜਾਂਦੇ ਆ। ਲੇਟ ਆ 20 ਮਿੰਟ।
ਪਹੀ ਜੇ ਕੰਨੀ ਜਿਹੇ ਵੀ ਮੀਂਹ ਕਰਕੇ ਖੜ ਜਾਂਦਾ ਪਾਣੀ ਬਈ, ਇਹਦਾ ਵੀ ਕਰਨ ਵਾਲਾ ਹੱਲ ਜਾਂ ਕੋਈ।
ਆਹ ਫੈਕਟਰੀ ਤੱਕ ਹੁੰਦੀ ਆ ਮਿੱਤਰੋ ਆਪਣੀ ਰੇਸ। ਇੱਥੋਂ ਮੁੜ ਜਾਂਦੇ ਆ, ਲੋਟ ਜ਼ਿਆਦਾ ਇਹਦਾ, ਭੱਜ ਕੇ ਜਾਂਦੇ ਉੱਥੇ ਤੱਕ। ਹੁਣ ਕਰਾਂਗੇ ਮਿੱਤਰੋ ਐਕਸਰਸਾਈਜ਼। ਆਇਆ ਕਰੋ ਬਈ, ਆਇਆ ਕਰੋ।
ਦੋ ਕੰਮ ਹੋ ਜਾਂਦੇ ਨੇ ਵੀਰੇ, ਨਾਲੇ ਤਾਂ ਇੱਥੇ ਖੜ ਕੇ ਅਸੀਂ ਐਕਸਰਸਾਈਜ਼ਾਂ ਕਰਨ ਲੱਗ ਜਾਂਦੇ ਹਾਂ। ਇਹ ਜਮ੍ਹਾਂ ਸੈਂਟਰ 'ਚ ਆ ਜਾਂਦਾ ਸਾਡੇ ਗੁਰਦੁਆਰਾ, ਥੋੜ੍ਹੀ ਬਾਟੀ ਹੈ, ਮਤਲਬ ਵੀ ਥੋੜ੍ਹੀ ਬਾਟੀ ਹੈ, ਜਮ੍ਹਾਂ ਲਵੀ ਹੈ। ਨਾਲੇ ਤਾਂ ਫਿਰ ਬਾਣੀ ਸੁਣਦੇ ਹਾਂ, ਠੀਕ ਹੈ, ਨਾਲੇ ਕਰਦੇ ਹਾਂ ਐਕਸਰਸਾਈਜ਼ਾਂ। ਲਾਈਆਂ ਮਿੱਤਰੋ ਬੈਠਕਾਂ, ਬੈਠਕਾਂ ਦੇ ਵੀ ਅਸੀਂ ਦੋ ਸੈੱਟ ਲਾ ਦਿੰਦੇ ਹੁੰਦੇ ਹਾਂ ਤੇ ਫਿਰ ਲਾਉਂਦੇ ਹੁੰਦੇ ਉਸ ਤੋਂ ਬਾਅਦ ਡੰਡ, ਡੰਡ ਵੀ ਡੇਲੀ, ਠੀਕ ਹੈ। ਮਤਲਬ ਕਿ ਇਹਦਾ ਇੱਕ ਏਰਾ ਹੀ ਲਾਉਂਦੇ ਹਾਂ ਤੇ ਆਹ ਵੀ ਦੋ ਵਾਰੀ ਲਾ ਲਈਦੇ ਢਿੱਡ ਜਿਹਾ ਘਟਾਉਣ ਵਾਲੇ।
ਵਾਹਿਗੁਰੂ ਮਿਹਰ ਕਰੀ ਮਾਲਕਾ, ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾ ਰੱਖੀ ਨਗਰ ਦੀ। ਹਾਂਜੀ ਵੀ ਦਰਸ਼ਕੋ, ਕੀ ਹਾਲ ਨੇ? ਆਹ ਮਿਲੀ ਆ ਵੀਰੇ ਆਪਾਂ ਨੂੰ ਇੱਕ ਮੱਛਰਦਾਨੀ, ਠੀਕ ਹੈ। ਇੱਥੇ ਆਪਣੇ ਰੋਡ ਤੇ ਡਿੱਗੀ ਪਈ ਸੀ ਸੜਕ ਤੇ, ਕੋਈ ਲੰਘਦਾ ਨਿਕਲ ਗਈ ਹੋਊ, ਡਿੱਗ ਗਈ ਹੋਊ, ਤਾਂ ਉਹ ਨਿਸ਼ਾਨੀ ਦੱਸ ਕੇ ਮਣੀ ਕੇ ਘਰੋਂ ਲਿਜਾ ਸਕਦਾ। ਹੱਸਦੇ ਆ ਬਾਈ, ਜਿਹਦੀ ਹੋਈ ਲੈ ਜਾਓ ਯਾਰ, ਉਹਦਾ ਚੌੜ ਕਰਦੇ ਆ। ਆਹ ਮੱਛਰਦਾਨੀ ਜੀ ਮਿਲੀ ਆ ਮੂੰਹ ਜਿਹੇ ਦੇ ਮੱਛਰ ਜੇ ਤੋਂ ਬਚਣ ਲਈ। ਚੱਲ ਠੀਕ ਹੈ। ਮੈਂਗੋ ਨਹੀਂ, ਮੈਂਗੋ ਕੀ ਕਰਦੀ ਐ ਮੈਂਗੋ? ਹਾਂ ਹਾਂ, ਮੈਂਗੋ, ਸਾਡੀ ਮੈਂਗੋ ਹੈ ਜੀ ਇਹ।
ਐ ਸੌ ਜਾਂਦੀ ਹੈ ਬਈ। ਮੁੱਛਾਂ ਦੇਖੋ ਮੈਂਗੋ ਬਈ, ਇਹਨਾਂ ਨਜ਼ਾਰੇ ਨਾਲੇ ਤੂੰ ਨਜ਼ਾਰਾ ਹੀ ਜਾਣਾ ਹੈ।
ਆ ਦੇਖ, ਉਹਦੀ ਸੌ ਗਈ ਨਾ, ਉਹ ਉੱਠ ਕੇ ਬਾਅਦ ਨਾਲ ਉਹਦੀ ਉੱਠ ਕੱਢਦੀ ਹੈ। ਪਿਆਰੀ ਹੈ ਬਾਈ ਇਹ, ਤਾਂ ਹੀ ਆਉਣਾ ਇਹਨੂੰ ਜਾਨਵਰ ਨੂੰ ਕੀ ਆਪਾਂ ਸਿਖਾਇਆ ਹੈਗਾ ਤੇ ਇਹ ਆਰਡਰ ਮੰਨੂਗਾ ਹਨਾ। ਇਹਦੇ ਨਾਲ ਚੌੜ ਕਰਦਾ ਮੈਂ, ਲਾਡ ਜਿਹਾ ਕਰਦਾ, ਤਾਂ ਕਰਕੇ ਇਹਨੂੰ ਪਤਾ ਲੱਗਦਾ। ਠੀਕ ਹੈ। ਨਹੀਂ ਜੀ, ਜਵਾਕਾਂ ਵਾਂਗੂ ਜਿਵੇਂ ਉਹ ਗਾਣਾ ਜਾ ਜਾਨਵਰ ਜਵਾਕਾਂ ਵਾਂਗੂ ਪਾਲੇ, ਉਹ ਕੰਮ ਆ ਬਾਈ। ਤਾਂ ਹੀ ਹੁਣ ਇਹਨੂੰ ਕੀ ਪਤਾ ਯਾਰ, ਨਹੀਂ ਅਗਲੇ ਨੂੰ ਕੀ ਪਤਾ ਮੋਹ ਦਾ, ਪਸ਼ੂ ਨੂੰ ਕੀ ਪਤਾ ਨਹੀਂ ਕੱਟੀ ਟੱਕਰ ਮਾਰਦੀ ਹੈ, ਪੈ ਜਾਂਦੀ ਹੈ ਨਾ, ਉਹਨੂੰ ਪਤਾ। ਤੈਨੂੰ ਕੀ ਹੋਇਆ? ਤੂੰ ਕਿਉਂ ਚਲਸੀ ਕਰੀ ਜਾਣਾ? ਹਾਂ ਪਈ ਹੈ ਨਾ ਬਾਈ, ਸਿਆਣੇ ਜਵਾਕਾਂ ਵਾਂਗੂ ਐਂ ਪਏ ਨੇ ਪਸ਼ੂਆਂ ਨੂੰ ਪਤਾ ਲੱਗਦਾ। ਮੈਂਗੋ ਹੈਲੋ, ਠੀਕ ਹੈ, ਕੜਾਉਂਦੀ ਥੋੜੀ ਹੈ, ਦੇਖ ਢਿੱਲੀ ਕਰੀ ਬੈਠੀ ਹੈ ਪੈਰ ਵੀ। ਐ ਮੈਂਗੋ ਨਹੀਂ ਐ ਕਿੱਥੇ ਕੱਟੀ ਕਰਦੀ ਐ, ਕੋਈ ਹੋਰ ਕਰਕੇ ਦਿਖਾਓ, ਉਹਦੀ ਲੱਤ ਮਾਰਦੀ ਐ। ਐਂ ਕਿੱਥੇ, ਇਹਦਾ ਬੜੀ ਸਿਆਣੀ ਸਾਡੀ ਮੈਂਗੋ ਆ, ਬੜੀ ਸਿਆਣੀ, ਬੜੀ ਸਿਆਣੀ ਮੈਂਗੋ ਹੈ ਸਾਡੀ, ਬਹੁਤ ਜ਼ਿਆਦਾ ਸਿਆਣੀ ਹਨਾ। ਮੈਂਗੋ ਐਂ ਸਤਿ ਸ੍ਰੀ ਅਕਾਲ ਬੁਲਾ ਦੇ। ਇਹ ਊ ਐਕਸਰਸਾਈਜ਼ ਕਰਾਉਂਦੇ ਆ ਮੈਂਗੋ ਦੀ, ਮੈਂਗੋ ਦੀ ਵੀ ਐਕਸਰਸਾਈਜ਼। ਹਾਂ 1 2 3 4 5 6। ਚੰਗਾ ਬਾਏ। ਦੇਖਿਓ ਉਹਦੀ ਉੱਠ ਖੜਦੀ ਹੈ। ਹਾਂ ਸੌਂ ਜਾ ਨਹੀਂ ਮੈਂਗੋ। ਫਿਰ ਚੱਲੇ ਜੀ ਕਰਮਨ ਨੂੰ ਚੜਾਉਣ, ਵੈਨ ਆ ਗਈ ਕਰਮਨ ਦੀ। ਚਲੋ ਮੇਰੇ ਭਾਈ।
ਚਲੋ ਅੱਜ ਫੇਰ ਬਈ ਆਪਾਂ ਚੱਲੇ ਆ ਦੋ ਜਣਿਆਂ ਨੂੰ ਦਵਾਈ ਜੀ ਦਵਾਉਣ। ਉੱਥੇ ਹੀ ਮਿਲਣਗੇ ਆਪਾਂ ਨੂੰ, ਬਰਨਾਲੀ ਆ ਜਾਓ ਕਹਿੰਦੇ। ਮੈਂ ਕਿਹਾ ਠੀਕ ਹੈ। ਹਾਂ ਵੀ ਮਿੱਤਰੋ, ਕਰਨ ਨੂੰ ਚੱਕ ਲਿਆ ਜੀ, ਫਿਰ ਹੁਣ ਆਪਾਂ ਚੱਲੇ ਆ ਬਰਨਾਲੇ। ਉੱਥੇ ਆਉਣੇ ਨੇ ਆਪਣੇ ਦੋ ਪੇਸ਼ੈਂਟ, ਉਹਨਾਂ ਨੂੰ ਦਵਾਈ ਦਵਾਉਣੀ ਆ।
ਹੋਰ ਦੋਸਤੋ,
ਕਰੋ ਕਰਨ ਨਾਲ ਗੱਲਾਂ ਬਾਤਾਂ। ਹਾਂ ਜੀ,
ਹੋਰ ਅੱਜ ਵਿਚਾਰ ਸਾਂਝੇ ਕਰਾਂਗੇ ਕੁਝ।
ਅੱਜ ਵਿਚਾਰ ਸਾਂਝੇ ਕਰ ਦਿਆਂਗੇ।
ਹਾਂ, ਮਤਲਬ ਆਪਾਂ ਅੱਜ ਨਾ ਦੱਸਾਂ, ਮੈਂ ਸੋਚ ਕੇ ਆਇਆ ਸੀਗਾ ਕਿ ਆਪਾਂ ਕਹਿ ਤਾਂ ਦਿੰਦੇ ਹਾਂ ਕਿ ਆਪਾਂ ਨਸ਼ਾ ਛੱਡੋ, ਆਪਾਂ ਨਸ਼ਾ ਛੱਡਣ ਵਾਲੀ ਗੱਲਾਂ ਨਸ਼ੇ ਵਾਲੇ ਬੰਦੇ ਨੂੰ ਕਹਿਣੇ ਆ।
ਹਾਂ
ਅੱਜ ਆਪਾਂ ਸਮਾਜ ਲਈ ਕੋਈ ਗੱਲ ਕਹਿਣੀ ਆ ਦੂਜੇ ਲੋਕਾਂ ਲਈ ਜਿਹੜੇ ਨਸ਼ੇ ਨਹੀਂ ਕਰਦੇ, ਉਹਨਾਂ ਨਾਲ ਗੱਲਾਂ ਕਰਨੀਆਂ ਨੇ ਅੱਜ ਆਪਾਂ ਥੋੜ੍ਹੀਆਂ ਲਾਈਵ ਹੋ ਕੇ, ਠੀਕ ਹੈ ਵੀਰੇ?
ਬਸ ਜਿਹੜੇ ਹਾਂ ਬਸ ਠੀਕ ਹੈ, ਠੀਕ ਹੈ।
ਆਪਾਂ ਜਦੋਂ ਫ੍ਰੀ ਹੋਏ, ਮੇਰੇ ਹਿਸਾਬ ਨਾਲ ਆਪਾਂ ਨੂੰ 10:30 ਹੋ ਗਏ, ਕੁੱਲ ਮਿਲਾ ਕੇ 1-2 ਵਜੇ ਤੱਕ ਅਸੀਂ ਫ੍ਰੀ ਹੋਵਾਂਗੇ। ਤਾਂ ਪਲੀਜ਼ ਮੈਂ ਕਹਿਣਾ ਵਿਹਲੇ ਰਹੋ, ਸਾਡਾ ਲਾਈਵ ਦੇਖਿਓ ਜ਼ਰੂਰ।
ਜਾਂਦੇ ਨੇ ਤੇ ਉਹਦੇ ਕੋਲ ਨੱਚਦੇ ਜਾਂਦੇ ਨੇ। ਤੁਹਾਡਾ ਹਾਰਦਿਕ ਸਵਾਗਤ ਕਰਦਾ ਹੈ ਸ਼ਹਿਰ ਬਰਨਾਲਾ। ਸਾਡੇ ਵਾ ਪੁਲ ਪਲ ਜਿਹਦਾ ਬਹੁਤ ਲੇਟ ਬਣੇ ਨੇ ਸਾਡੇ ਵਾ ਫਾਟਕ।
ਹੁਣ
ਹਾਂ
ਬੰਦ ਹੀ ਰਹਿੰਦੇ ਸੀ ਬਈ ਇਹ ਫਾਟਕ ਹਰ ਟਾਈਮ, ਜਦੋਂ ਵੀ ਲੰਘਦੇ ਬੰਦ ਹੀ ਹੁੰਦੇ।
ਆ ਗਏ ਜੀ ਬਰਨਾਲੇ।
ਵਧੀਆ ਵਧੀਆ ਵਧੀਆ, ਤੂੰ ਸੁਣਾ ਚੜ੍ਹਦੀ ਉਹ ਵੀਰੇ ਕਿਵੇਂ ਠੀਕ ਆ?
ਇਹ ਬੰਦੇ ਨੇ ਵੀ ਬਹੁਤ ਸਾਥ ਦਿੱਤਾ ਵੀਰੇ ਸਾਡਾ ਯਾਰ।
ਹਾਂ ਹਾਂ ਵਧੀਆ, ਲੋਟਾ ਕੰਮ ਲੋਟ ਆ ਵੀਰੇ। ਹਾਂ ਜੀ, ਕਿਵੇਂ ਲੱਗੇ?
ਕੀ ਹਾਲ?
ਕਿਵੇਂ ਯਾਰ, ਹੋਰ ਸੁਣਾ ਕਿਵੇਂ ਆ ਘਰ ਪਰਿਵਾਰ?
ਵਧੀਆ ਠੀਕ ਹੈ। ਵਧੀਆ।
ਚੜ੍ਹਦੀ ਕਲਾ। ਬਾਈ ਮਿਲਿਆ ਜੀ ਆਪਣਾ ਲੱਖਾ ਭਰਾ ਵੀ ਧਨੌਲੇ ਤੋਂ। ਬਹੁਤ ਅਸੀਂ ਇਕੱਠੇ ਕੀ ਕੀ ਦੱਸੀਏ ਤੁਹਾਨੂੰ ਵੀ ਕੀ ਕੀ ਮਾਰਾਂ ਮਾਰੀਆਂ ਨੇ। ਟੂਰ ਤੇ ਗਏ ਸੀ ਲੱਖੇ ਕਰਾਂ ਮਣੀਕਰਨ ਹੈਂ, ਨਾਲ ਨਿੰਮਾ ਲੰਗੜਾ ਸੀ, ਉਹ ਮਹਾਰਾਜ ਵਾਲੇ ਸੀ ਹਨਾ।
ਹਾਂ ਹਾਂ,
ਹੋਰ ਸੁਣਾ ਤੂੰ ਕਿਵੇਂ ਆ, ਲੋਟਾ ਕੰਮ
ਲੋਟ ਆ, ਹੁਣ ਤਾਂ ਠੀਕ ਹੀ ਹੈ।
ਹੈਂ?
ਵਲੋਗ ਵਧੀਆ ਹੁੰਦੇ ਹੁੰਦੇ ਆ ਤੇਰੇ।
ਵਲੌਗ ਵਧੀਆ ਹੁੰਦੇ ਆ ਪੂਰਾ।
ਹਾਂ, ਐਂਡ ਹੀ ਹੁੰਦੇ ਆ।
ਹਾਂ ਠੀਕ ਆ ਗੱਲ।
ਵਧੀਆ, ਜੇ ਕੋਈ ਦੇਖ ਕੇ ਛੱਡੂ ਕੋਈ, ਹਨਾ।
ਹਾਂ ਉਹੀ ਆ ਯਾਰ ਆਪਣਾ ਮਕਸਦ ਹੀ, ਜਿਵੇਂ ਮੈਂ ਕਹਿਣਾ ਲੱਖੇ ਇਹੀ ਆ ਨਾ, ਜੇ ਆਪਾਂ ਨੂੰ ਦੇਖ ਕੇ ਯਾਰ ਕੋਈ ਚੇਂਜ ਆਉਂਦਾ ਲੱਗਦਾ ਹੀ ਆ ਯਾਰ ਬੰਦੇ ਨੂੰ ਤਾਂ ਹਨਾ ਵੀ ਯਾਰ ਜਦੋਂ ਇਹ ਛੱਡ ਸਕਦਾ ਆਪਾਂ ਕਿਉਂ ਨਹੀਂ।
ਸਹੀ ਹੈ, ਹੁੰਦਾ ਹੀ ਆ। ਆਪਾਂ ਨੂੰ ਸਹੀ ਗੱਲ।
ਹੋਰ ਓਕੇ ਰਿਪੋਰਟ ਆ ਪੂਰਾ।
ਬਸ ਠੀਕ ਹਾਂ, ਓਕੇ।
ਅੱਜ ਫਿਰ ਮਿੱਤਰੋ ਦੋ ਪੇਸ਼ੈਂਟ ਸੀ, ਬਾਕੀ ਆਪਾਂ ਬਲਰ ਕਰਦੇ ਹੁੰਦੇ ਆ ਜਿਹੜੇ ਬੰਦੇ ਨੂੰ ਐ ਹੁੰਦਾ ਥੋੜ੍ਹਾ ਜਿਹਾ ਵੀਡੀਓ ਤੋਂ ਚੱਕ ਜੀ।
ਕਿ ਮਿਲ ਗਈ ਦਵਾਈ ਸਾਰੀ?
ਮਿਲ ਗਈ ਬਾਈ, ਮਿਲ ਗਈ।
ਹੁਣ ਗੌਰ ਰੱਖੀ ਚੰਗਾ ਜਿਹੜੀਆਂ ਗੱਲਾਂ ਕਹੀਆਂ ਨੇ, ਪਾ ਕਾਇਮ ਰਹੋ ਆਪਦੇ ਸਟੈਂਡ ਤੇ ਯਾਰ, ਜਿੱਤਾਂਗੇ ਆਪਾਂ ਜਾਂਗੇ ਇਹ।
ਹਾਂ, ਸਹੀ ਹੈ।
ਬਾਕੀ ਸ਼ਾਮ ਨੂੰ ਬੁਲਾਵਾਂਗੇ ਬਾਈ ਨਾਲ ਕਰਾਂਗੇ ਗੱਲਾਂ, ਬਾਕੀ ਸ਼ਾਮ ਨੂੰ ਬੁਲਾਵਾਂਗੇ।
ਹੈਂ ਹਾਂ ਲੱਕੇ ਉੱਤੇ ਮਾਰ ਲਿਆ ਕਰ ਕੀੜਾ ਸਾਡੇ ਕੋਲੇ ਚੰਗਾ।
ਹਾਂ, ਸ਼ਾਮ ਨੂੰ ਗੱਲਾਂ ਕਰਾਂਗੇ ਫੜ ਕੇ
ਉਹ ਦੂਜਾ ਬੰਦਾ ਚੱਕਦਾ ਆਪਣਾ ਥੋੜਾ ਜਿਹਾ ਵੀਡੀਓ ਤੋਂ। ਇਹ ਵੀ ਸੂਰਮੇ ਬੰਦੇ ਆ ਵੀਡੀਓ 'ਚ ਆਉਣਾ ਵੀ ਲੱਗੇ, ਸੂਰਮਾ ਬੰਦਾ ਹੀ ਆਉਂਦਾ ਇਹ 'ਚ ਵੀ, ਇਹ ਵੀ ਜਣਾ ਖਣਾ ਆ ਨਹੀਂ ਸਕਦਾ।
ਨਾ ਕੋਈ ਨਾ, ਉਹ ਵੀ ਬੋਲ ਲਾਂਗੇ। ਹਾਂ ਹਾਂ,
ਸਹੀ ਗੱਲ ਆ।
ਡਰ ਲੱਗਦਾ।
ਨਹੀਂ ਨਹੀਂ ਚੰਗਾ ਯਾਰਾ ਲੱਖੇ, ਚੰਗਾ ਬਾ ਕਾਇਮ ਰਹੀ ਆਪਣੇ ਫੈਸਲੇ ਤੇ, ਠੀਕ ਹੈ?
ਹਾਂ, ਠੀਕ ਹੈ ਬਈ।
ਓਕੇ ਜੀ।
ਧਿਆਨ ਰੱਖੀ ਬਈ ਯਾਰ।
ਦਾਰ ਸੀ ਆਪਣਾ, ਕਿਵੇਂ ਆ? ਓਕੇ ਰਿਪੋਰਟ ਆ ਪੂਰਾ। ਇਹ ਚੀਜ਼ਾਂ ਖਾਇਆ ਕਰੋ ਮਿੱਤਰੋ। ਵਨੀਲਾ ਹੈ, ਵਨੀਲਾ ਦਵਾਈ ਮਿੱਤਰੋ, ਫਿਰ ਦਵਾਈ ਮਿੱਤਰੋ ਕਰਦੇ ਫਿਰਦੇ ਆ ਸਮਾਜ ਸੇਵਾ। ਸਾਨੂੰ ਆਇਆ ਹੁੰਦਾ ਵੀ ਯਾਰ ਜੇ ਕੋਈ ਨਿਕਲੇ, ਅਸੀਂ ਨਿਕਲੇ ਆ ਨਾ, ਇਹੀ ਚੀਜ਼ ਹੈ।
ਆਪਾਂ ਗੱਲਾਂ ਵੀ ਕਰਨੀਆਂ ਸੀ ਅੱਜ, ਸੱਚ ਭੁੱਲ ਹੀ ਗਏ ਨਾ।
ਗੱਲਾਂ ਅਸੀਂ ਲੈ ਵੀ ਹੋਣਾ ਸੀ ਕੋਈ ਨਾ ਕੱਲ ਨੂੰ ਸਹੀ।
ਹਾਂ,
ਇਹਦੇ ਤਾਂ ਅਸੀਂ ਬੋਲ ਹੀ ਪਿਆ, ਨਸ਼ੇ ਤਾਂ ਕਿੰਨਾ ਮਰਜ਼ੀ ਬੁਲਾਈ ਜਾਓ, ਕਿਤਾਬ ਕਿਹੜਾ ਨਾਂ ਲਿਖਦਾ।
ਇਹ ਤਾਂ ਹੈ। ਹਾਂ
ਹੁਣ ਕਰੇ ਹੀ ਕੀ ਹੈ, ਜਿਵੇਂ ਉਹ ਕਹਿੰਦਾ ਹੁੰਦਾ ਤਜਰਬਾ ਹੁੰਦਾ ਬੰਦੇ ਕੋਲੇ, ਹੁਣ ਸਾਡੇ ਕੋਲੇ ਜਿਹੜੇ ਕੰਮ ਦਾ ਤਜਰਬਾ ਉਹ ਅਸੀਂ ਸਾਂਝਾ ਕਰੀ ਜਾਂਦੇ ਬਾਈ।
ਹਾਂ ਹਾਂ, ਇਹ ਤਾਂ ਗੱਲ ਜਮਾ ਪੱਕੀ ਆ।
ਹੈਂ ਬੁੱਕਾਂ ਭਰ ਦੂੰ ਇਹਦੇ ਤੋਂ ਵੀ ਕਿਵੇਂ ਕੀ ਹੁੰਦਾ, ਕੀ ਥਿੰਕਿੰਗ ਹੁੰਦੀ ਹੈ, ਕੀ ਸੋਚ ਹੁੰਦੀ ਹੈ, ਕਿਵੇਂ ਸੋਚਦਾ ਬੰਦਾ, ਕੀ ਕਰਦਾ।
ਹੂੰ ਹੂੰ,
ਪਰ ਐਂ ਵੀ ਅਸੀਂ ਤਾਂ ਐਂ ਕਹਿੰਦੇ ਯਾਰ ਵੀ ਬਸ ਜਿਵੇਂ ਕਹਿੰਦੇ ਆ ਵੀ ਨਿਕਲੋ ਯਾਰ, ਆਓ ਯਾਰ, ਖੜੇ ਆ ਤੁਹਾਨੂੰ ਬਚਾਉਣ ਲਈ।
ਹਾਂ,
ਉੱਥੇ ਹੀ ਲਾ ਲਾ, ਮੈਂ ਪੁੱਛੀ ਆਉਣਾ ਮੰਡੀ 'ਚ ਜਾ ਕੇ।
ਇੱਥੇ ਪਤਾ ਕਰਿਆ ਸੀ ਮਿੱਤਰੋ ਰੇਹ ਆਪਾਂ, ਰੇਹ ਪਰ ਅੱਜ ਆਇਆ ਨਹੀਂ ਸੀ ਯੂਰੀਆ। ਢਾਈਆ ਤਾਂ ਆ ਗਿਆ ਸੀ ਪਰਸੋਂ ਟਰੱਕ।
ਆ ਗਿਆ ਕਰਮ ਦਾ ਸਕੂਲ ਮਿੱਤਰੋ। ਮੈਂ ਤੇ ਕਰਨ ਫਿਰ ਕਰਮ ਨੂੰ ਲੈਣ ਆ ਗਏ। ਉਹ ਤੋਂ ਬਾਅਦ ਅਸੀਂ ਜਾ ਕੇ ਆਉਣਾ ਕਿਸੇ ਪਾਸੇ। ਕੀ ਸੋਚਿਆ ਸੀ ਤਾਂ ਵੀ ਕੌਣ ਆਇਆ ਹੋਊ?
ਮੈਨੂੰ ਪਤਾ ਸੀ ਪਾਪਾ ਆਇਆ।
ਕੀ ਕਰਨ ਲਈ ਬਸ ਫਿਰ ਕਰਮਣਾ ਕਿੰਨੀ ਖੁਸ਼ੀ ਹੈ ਛੁੱਟੀ ਦੀ? ਹੈਂ?
ਛੁੱਟੀ ਵੀ ਹੋਣੀ ਵਾਲੀ ਸੀ।
ਹਾਲੇ ਤੱਕ 1.5 ਘੰਟਾ ਪਿਆ।
ਫਿਰ ਥੋੜਾ ਪਹਿਲਾਂ ਲੈ ਕੇ ਜਾਣਾ ਸੀ ਵੀ ਘੱਟ ਹੀ ਖੁਸ਼ੀ ਹੈ। ਖੁਸ਼ੀ ਹੈ ਨਹੀਂ ਕੀ ਫਿਰ?
ਨਹੀਂ, ਹੁਣ ਸੱਤਵਾਂ ਚੱਲਦਾ ਸੀ, ਫਿਰ ਅੱਠਵਾਂ, ਫਿਰ ਨੌਵੇਂ ਚ।
ਕੱਟੇਗੀ ਫਿਰ ਦੁਬਾਰਾ।
ਵੇ ਪਿਓ ਪੀੜ ਤਾਂ ਬਚਾਈ।
2 ਘੰਟੇ ਦਾ ਪਏ ਨੇ।
ਹਾਂ, ਕਰਨ ਨੂੰ ਫਿਰ ਕਿਹਾ ਚਾਹ ਪੀਤੇ ਬਿਨਾਂ ਤਾਂ ਅਸੀਂ ਜਾਣ ਹੀ ਨਹੀਂ ਦਿੰਦੇ।
ਤੁਰ ਨਹੀਂ, ਆਪਾਂ ਨਹੀਂ ਤੁਰਦੇ।
ਕਰਨ ਕਹਿੰਦਾ ਮੈਂ ਆਪ ਹੀ ਨਹੀਂ ਤੁਰਦਾ। ਮੈਂ ਕਿਹਾ ਅਸੀਂ ਚਾਹ ਪੀਤੇ ਬਿਨਾਂ ਤੁਰ ਨਹੀਂ ਦਿੰਦੇ।
ਹਾਂ,
ਇਹ ਕਹਿੰਦਾ ਮੈਂ ਆਪ ਹੀ ਨਹੀਂ ਤੁਰਦਾ।
ਖਾਣਾ ਵੀ ਕਰਮਨ ਸਹੀ ਗੱਲ ਆ। ਮਿੰਨਾ ਮਿੰਨਾ ਯਾਰ ਹਟ ਜਾਂਦੀ।
ਕਰਮਣ ਦੇ ਹੁਣ ਅਮਰੂਦ ਆ ਗਏ, ਪਹਿਲਾਂ ਜਾਮਣਾ, ਪਹਿਲਾਂ ਅੰਬ, ਫਿਰ ਚੀਕੂ, ਇਹ ਫਿਰ ਕੇਲੇ ਜੇ, ਫਿਰ ਐਂ ਚੱਲੀ ਜਾਂਦਾ ਇਹਦਾ ਕੰਮ।
ਮੈਂ ਕਰੇ ਜ਼ਿੰਦਗੀ।
ਨਾ ਮਿੱਤਰੋ ਰੇ ਆਪਾਂ ਫਿਰ ਨਾਸੀ ਤੋਂ ਲਿਆਉਣੇ ਚੱਲੇ ਜੀ ਰੇ ਲੈਣਾ। ਨਾਸੀ ਤੋਂ ਹਲਾਂ ਦੀ ਧਰ ਲਿਆਵਾਂਗੇ। ਬੰਦਾ ਡਰਾਈਵਰੀ ਕਰਦਾ ਫਿਰ ਜੀ। ਮਾਸੜ ਜੀ ਕਿਵੇਂ ਹੋ? ਰੇਹ ਲੈਣ ਆਇਆ, ਚਾਰ ਗੱਟੇ ਰੇਹ ਹੈ ਨਹੀਂ ਆਪਣੇ, ਕੱਟਿਆ ਨਹੀਂ ਦੀ ਹਾਲੇ। ਤੂੰ ਸੁਣਾ ਲੋਟਾ ਸਿੱਧਾ ਧਰ ਲਈਏ ਫਿਰ। ਹੋਰ ਲੋਟਾ? ਹਾਂ, ਆ ਗਏ ਜੀ ਫਿਰ ਮਾਸੀ ਕੇ ਘਰੇ। ਪਾ ਇੱਥੇ ਧਰ ਲਾ, ਆ ਉੱਥੇ ਹੀ ਧਰ ਰਹੀਆਂ ਨੇ। ਚਕਾਊ ਕਿਹੜਾ? ਚਾਰ ਬੋਰੀਆਂ ਨੇ ਯਾਰ, ਆ ਜਾ। ਚਕਾਏਗਾ ਕਰਨ ਕਿਹੜਾ ਚਕਾਊਗਾ? ਦੇਖੋ ਜੀ ਕਿੰਨੀਆਂ ਚਣੀ ਬੈਠਾ ਨਾਥੀ ਬੰਦਾ ਕਾਇਮ ਆ ਸਾਡਾ।
ਚੱਕ ਲਾ ਚਾਰ ਪੰਜ ਮੈਂ
ਛੱਲੀਆਂ ਵੀ ਦੇਖੋ ਹੱਡ ਚੁੱਕ ਕੇ।
ਹੈ ਓਏ, ਵੱਧ ਚੱਕ ਲਾ ਤੈਨੂੰ ਚਾਰ ਮੈਂ ਲੈ ਜੂ।
ਹਾਂ ਓਏ, ਉਦੋਂ ਤਾਂ ਆਪਣਾ ਆਜੂ ਆਜੂ ਉਦੋਂ ਦਾ।
ਆਜੂ।
ਤਾਂ ਬਾਹਰ ਹੱਥ ਯਾਰ ਚੱਲੀਏ।
ਇਹ ਨਹੀਂ ਬੋਰੀਆਂ ਦਾ ਚੱਕ ਕੇ ਲੈ ਜਾਂਗੇ, ਉਹਦਾ ਗੱਲ ਤਾਂ ਗੱਲ ਦੀ ਹੈ। ਚੱਕ ਲਓ ਐਨਾ ਉੱਥੋਂ ਧਰ ਲਈ।
ਵੱਧ ਹੀ ਚੱਕ ਲਾ ਹੁਣ ਇੱਕ ਦੋ।
ਐ ਲਵੇ ਰਿਸ਼ਤੇਦਾਰੀ ਦਾ ਫਰਕ ਹੁੰਦਾ ਬਾਈ।
ਆਹੋ,
ਆਪਣੇ ਮੰਮੀ ਵਰਗੇ ਚਾਰ ਭੈਣਾਂ ਚਾਰ ਹੀ ਹੋਣੇ, ਕੁਛ ਮਰਜ਼ੀ ਇੱਥੋਂ ਕੁਛ ਮਰਜ਼ੀ ਲੈ ਜਾ।
ਚਾਰੇ ਪਿੰਡ ਸੀ।
ਸਾਰੇ ਇੱਕ ਪਿੰਡ 'ਚ ਹੀ।
ਅੱਛਾ ਜੀ।
ਇੱਕ ਤਾਂ ਸਾਡੇ ਘਰਾਂ 'ਚ ਹੀ ਉੱਥੇ ਚਾਚੇ ਕੇ ਲਵੀ, ਉਹ ਮਾਸੀ ਨੂੰ ਪਹਿਲਾਂ ਵਰਤ ਲਿਆ, ਉਹਨਾਂ ਦੇ ਪਹਿਲਾਂ ਚੱਕ ਕੇ ਸੁੱਟ ਲਿਆ।
ਹਾਂ,
ਆਹ ਮਾਸੀ ਕੇ ਗਾਂ ਵੀ ਲਿਆ।
ਜੰਮਿਆ ਜਾਣਾ ਚੱਕ, ਜੰਮਿਆ ਜਾ ਕਿਉਂ ਚੱਕਦਾ ਯਾਰ?
ਜੰਮਿਆ ਯਾਰ, ਜੰਮਿਆ ਜੋ ਮੈਂ ਜਿਹੜਾ ਠੀਕ ਆ ਉਹਦੀ ਹੋ ਗਿਆ ਠੀਕ।
ਜੰਮਾ ਜੰਮਾ ਦਾ ਸਾਰਾ ਚੱਕ।
ਕਰਨ ਨੂੰ ਸਿਖਾਉਣੇ ਆ ਰੇਹ ਪਾਉਣਾ।
ਕਰਨ ਨੂੰ ਖੇਤੀ ਸੀ ਉਹਨਾਂ ਕੱਲ ਨੂੰ ਇਹ ਅੱਜ ਤੈਨੂੰ ਇਹ ਵੀ ਗੱਲ ਦੱਸਦਾ, ਮੇਰਾ ਆਹ ਮੇਰੀ ਪੱਤੇ ਦੀ ਗੱਲ ਹੁੰਦੀ ਤੇ ਬੰਦੇ ਸਾਰਾ ਕੁਝ ਪਿਆ।
ਕੱਲ ਨੂੰ ਕਹੇਗਾ ਤੂੰ ਕੈਮਰਾ ਲਿਆਉਣੇ ਆ।
ਵਿਆਹਾਂ 'ਚ ਚੱਲਿਆ ਕਰਾਂਗੇ ਆਪਾਂ ਵੀਡੀਓ ਬਣਾਉਣ, ਵਿਆਹਾਂ 'ਚ ਚੱਲਿਆ ਕਰ ਵੀਡੀਓ।
ਹਾਂ ਸਹੀ ਗੱਲ।
ਉਹੀ ਤਾਂ ਕਹਿਣਾ, ਕੱਲ ਨੂੰ ਕਹੇਗਾ ਕੈਮਰਾ ਲਿਆਉਣੇ ਆ।
ਚੱਕ ਚਾਰ ਹੀ ਚੱਕਣੀ, ਇੱਕ ਹੋਰ ਧਰ ਲਾ ਕਰਨੇ।
ਚਾਰ ਨੇ ਬਾਈ, ਨਾ ਸੀ ਚੈੱਕ ਕਰ ਲੈ,
ਦੋ ਦੋ ਚਾਰ।
ਬਲੌਗ ਦੇਖ ਲਈ ਵੀ ਕਿੰਨੇ ਲੱਗੇ। ਬਹੁਤ ਆ ਚਾਰ, ਬਾਕੀ ਦੋ ਕੱਟ ਕੇ ਧਰ ਲਾਂਗੇ ਜਦੋਂ ਵੀਡੀਓ ਕੱਟਦੇ
ਹਾਂ ਲੈ ਫੜੋ ਹੁਣ। ਹਾਂ ਲੈ
ਜੇ ਕੱਟ ਗਏ ਜੀ ਪਾ ਜਾਏਗੀ।
ਹੱਥ ਧੋ ਲਾ।
ਆ ਜਾ ਉੱਥੇ ਤੂੰ ਲਾ ਫਿਰ।
ਇੱਕ ਦਾਣੇ ਦੀ ਧਰ ਲਾ ਓਏ, ਇੱਕ ਦਾਣੇ ਦੀ ਧਰ ਲੈ।
ਹੈ ਲੈ ਕਿਵੇਂ
ਖਾਸੀਆਂ ਨੇ, ਇੱਕ ਥਾਂ ਦਾਣੇ ਦੀ ਧਰ ਲੈ, ਦਾਣੇ ਦੀ ਤੇ ਹੋਣ ਦੀ ਲੋੜ ਨਹੀਂ।
ਠੀਕ ਐਂ ਤਾਂ ਕੁਛ ਮਰਜ਼ੀ ਧਰ ਲੈ, ਐਂ ਨਹੀਂ ਹੁੰਦਾ, ਐਂ ਨਹੀਂ ਵੰਡਿਆ ਜਾ।
ਉਹ ਹਿਸਾਬ ਲਿਆ
ਆਪਣਾ ਸਾਰਿਆਂ ਦਾ ਹੀ ਫੁੱਲ ਹੈ।
ਬਸ।
ਮੈਂ ਹੌਲੀ ਰੱਖੀ ਟਰੈਕਟਰ,
ਕਹਿੰਦੇ ਤਾਂ
ਨਾ ਨਾ, ਹੌਲੀ
ਮੈਂ ਤਾਂ ਮੈਂ ਚਲਾਉਂਗਾ।
ਹੋਣਗੇ ਲੋਕ।
ਜਮਾ, ਹੁਣ ਤਾਂ ਹੌਲੀ ਚਲਾਵਾਂਗੇ ਕੰਮ ਲਿਆ।
ਹਨਾ ਜੇ ਬੰਦੇ।
ਹੋ ਕੰਮ ਵੀ ਕਰਨਾ ਚਾਹੀਦਾ ਹੈ।
ਹਰੇਕ ਨਹੀਂ ਲੱਗਦਾ, ਤੂੰ ਐਂ ਸੋਚ ਚੌਰੀ ਦਾ ਪਾਲੀ ਨੇੜੇ ਹੋ ਕੇ ਸੋਚ ਯਾਰ ਆਪਣੀ।
HF ਖੜੀ ਹੈ ਗਾਈ ਮਿੱਤਰੋ, ਇਹ 17 ਲੀਟਰ ਦੁੱਧ ਦਿੰਦੀ ਹੈ, ਇਹ ਪਹਿਲੇ ਨੰਬਰ ਤੇ ਆਈ ਹੈ।
ਹਾਂ ਹਾਂ, ਵਪਾਰ ਕਰਦਾ ਇਹ ਬੰਦਾ ਸਾਡਾ, ਹੈ ਨਹੀਂ ਨਹੀਂ ਤੁਹਾਨੂੰ ਦਿਖਾਉਂਦੇ ਮੱਝਾਂ ਵੀ।
ਉਹਦਾ ਪਰਨਾ ਲੈ ਲਾ।
ਚੱਕੋ ਮਿੱਤਰੋ, ਚੱਕ ਲੈ ਰੇ। ਇਹ ਜਿਹਨੇ ਮੈਨੂੰ ਤੜਕੇ ਆਊਗਾ, ਉਹ ਸੱਟਿਆ ਜਾਊ ਤੜਕੇ। ਇੱਕ ਝਰ ਲਾ ਕੇ ਵੀ ਸੁੱਟ ਦੀ ਲੈ ਕੇ ਜਾਊਂਗਾ ਕੁਛ, ਹੁਣ ਤੈਨੂੰ ਤਾਰਨ ਆਊਂਗਾ। ਹਾਂਜੀ ਹਾਂ, ਰੇਜ ਆਪਣੇ ਮੌਕੇ ਜੀ ਤਾਂ ਕਰਕੇ। ਹੋਰ ਲੋਟ ਹੈ, ਮਾਰੂੰਗਾ ਮੈਂ ਵਿਹਲੇ ਟਾਈਮ ਗੇੜਾ। ਚੰਗਾ, ਬਸ ਬਸ ਬਸ। ਮੈਂ ਤੇ ਕਰਨ ਚੱਲਿਆ ਮਿੱਤਰੋ, ਹੁਣ ਆਪਾਂ ਗਰੋਥ ਵਾਲਾ ਵੀ ਵਿਚਾਰ ਲਾ ਕੇ ਸੱਟੀ ਦਈਏ ਰੇ ਦੇ।
ਫੇਰ ਇਹ ਬਾਅਦ ਤੱਕ ਹੀ ਨੂੰ ਲੰਘਾਂਗੇ।
ਇਹ ਤਾਂ ਕੀ ਨੂੰ ਇਹ ਆ ਸਾਡੀ ਲਾਈਫ, ਬਿਜੀ ਲਾਈਫ।
ਆ ਪਸੀਨੇ ਹੀ ਦੇਖ ਲਓ,
ਆ ਰੰਗ ਜਾ ਕਿਉਂ ਐ ਹੋ ਜਾਣਾ, ਧੁੱਪ ਚਮਕਦੀ ਆ, ਧੁੱਪ ਜਦੋਂ ਐ ਪੈਂਦੀ ਆ ਤਾਂ ਚਮਕ।
ਇਹ ਰੰਗ ਦਾ ਧੁੱਪ ਕਰਕੇ ਹੁੰਦਾ ਇਹ ਫੋਨ ਦਾ।
ਆ ਗਏ ਜੀ ਸਰਮੇ ਗਏ, ਇੱਥੋਂ ਲੈ ਕੇ ਜਾ। ਮਤਲਬ ਕਿ ਗਰੋਥ ਤੋਂ ਕੀ ਸਿੱਟੀ ਤਿੰਨ
ਆਈ ਨਹੀਂ ਚੱਲਾਂਗੇ, ਆਈ ਨਹੀਂ
ਹੈਂ। ਆ ਗਏ ਆ ਗਏ, ਲੈ ਗਏ ਜੀ ਫਿਰ ਸਰਮੇ ਕਿਉਂ
ਹੁਣ ਚੱਲਦੇ ਜੀ ਫਿਰ ਸਾਡੀ ਸਾਈਕਲ ਗੱਲੀ ਹੈ।
ਕਿੱਧਰ ਨਹੀਂ ਭੱਜਣੀ। ਚਲੋ ਜੀ ਕਰੋ ਫਿਰ ਆਈਡੀ ਆਪਣਾ, ਕੱਲ ਨੂੰ ਸੱਟਾਂਗੇ। ਫਿਰ ਤਾਂ ਤੂੰ ਮੈਨੂੰ ਉਸੀ ਦੱਸਦਾ, ਆਪਾਂ ਇੱਥੋਂ ਇਹਨਾਂ ਨੂੰ ਲੈ ਜਾਂਦੇ ਉਧਰੋਂ, ਤੈਨੂੰ ਸਾਡੇ ਆਉਂਦੇ ਉਹਨੂੰ ਮੁੜ ਆਉਂਦੇ।
ਉਹ ਮੇਰੇ ਜਾਨ ਨਹੀਂ ਜਮਾ।
ਨਹੀਂ ਯਾਰ, ਤੂੰ ਬਹਿ ਜਾ ਕਰ,
ਮੈਥੋਂ ਬੁਲਾਈ ਜਾਂਦਾ ਤੂੰ ਉਹਦੇ ਨਾਲ ਜਦੋਂ ਉਹ ਕਰੇਗਾ ਉਦੋਂ ਪਾ ਦੀ।
ਤੂੰ ਵਾਲੇ ਲੈਣੀ ਆ, ਤੂੰ ਕਹੀਂ ਬਈ ਬਈ ਕਿ ਵਧੀਆ। ਚੱਲ ਉਹ ਖੜਾ ਜਾ ਬਾਈ, ਚੱਲ ਆ ਜਾ, ਮੈਂ ਪਾ ਦੇਣਾ ਫਿਰ, ਬਣਾ ਜਾ ਲੈ, ਮੈਂ ਪਾ ਵੀ ਵਧੀਆ ਕਰ। ਤੂੰ ਐਂ ਜਾਗਦਾ ਕਿਉਂ ਆ ਯਾਰ, ਫੇਰ ਉਹੀ ਗੱਲ ਆ।
ਤੂੰ ਬੋਲ ਕੇ ਪਾ।
ਹਾਂ ਜੀ, ਪਾਪੜ ਜੀ ਨੇ ਬਾਈ ਕੱਟੀ ਲੈਣੀ ਆ ਵੀਰੇ। ਦਰਸ਼ਕੋ, ਜੇ ਹੋਵੇ ਕਿਸੇ ਕੋਲੇ ਦੱਸ ਕਹੀ ਜੀ ਚਾਹੀਦੀ ਆ।
ਹਾਂ, 8 ਮਹੀਨਿਆਂ ਦੀ ਹੋਵੇ, ਸਾਲ ਦੀ ਹੋਵੇ, ਵਧੀਆ ਹੋਵੇ।
ਹਾਂ, ਪਾਲਣੀ ਆ ਯਾਰ ਸ਼ੌਂਕ ਨਾਲ।
ਬਸ ਮੈਸੇਜ ਕਰ ਦਿਓ ਬਾਈ, ਬਸ ਇਹਦੇ ਨਾਲ ਕਨੈਕਟ ਕਰ ਲਿਓ।
ਹਾਂ, ਆ ਨੰਬਰ ਤੇ ਫੋਨ ਲਾ ਦਿਆਂਗੇ ਸਕਰੀਨ ਤੇ, ਉਹ ਤੇ ਬਾਈ ਦੱਸ ਦਿਓ ਜੇ ਕਿਸੇ ਕੋਲੇ ਕੱਟੀ ਐ,
ਹਾਂ, ਬਸ ਠੀਕ, ਤੇਰੇ ਨਾਲ ਹੀ ਕਰ ਲੈਣ ਸੰਪਰਕ ਬਸ।
ਸਾਲ ਤੋਂ 2 ਸਾਲਾਂ ਦੇ ਵਿੱਚ ਵਿੱਚ ਹੋਵੇ।
ਬਸ ਠੀਕ ਆ, ਓਕੇ ਜੀ।
ਠੀਕ ਹੈ, ਨੰਬਰ ਤਾਂ ਬਸ ਪਤਾ ਹੀ ਆ, ਮੈਸੇਜ ਕਰ ਦਿਓ ਥੱਲੇ, ਉਹਦੀ ਦੇਖਣ ਆ ਜਾਂਗੇ 5 ਮਿੰਟਾਂ 'ਚ ਘਰੇ ਹੋਵਾਂਗੇ। ਚੰਗਾ ਯਾਰਾ, ਓਕੇ ਯਾਰ, ਓਕੇ।
ਚੱਲ ਠੀਕ ਹੈ ਪ੍ਰੀਤ, ਮਿਲਦੇ ਆਂ ਫਿਰ ਕੱਲ ਨੂੰ, ਚੰਗਾ।
ਹਾਂ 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 ਹਾਂ, ਮਾਰ ਲਿਆ ਕਰ ਗੇੜਾ। ਹਾਂਜੀ ਰੋਟਾ ਜੀ,
ਵਧੀਆ ਹੀ ਵਧੀਆ ਜਮਾ।
ਆਇਆ ਕਰੋ ਰੋਟਾ ਜੀ ਸਵੇਰੇ। ਠੀਕ ਹੈ, ਚੰਗਾ ਜਮੰਦੇ ਰੋਟਾ ਜੀ, ਆਇਆ ਕਰੋ ਸਵੇਰੇ।